ਭਾਈ ਸਾਹਿਬ, ਅੱਜ ਦੇ ਸਮੇਂ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਤੇ ਇਸ 'ਤੇ ਆਪਣੇ ਮਤਲਬ ਵਿਚਾਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਸ਼ੇ ਵੱਧ ਰਹੇ ਨੇ ਜੀ, ਇਹਦੇ ਵਿੱਚ ਜੋ ਹੈਗਾ ਸਾਡੇ ਮਨ ਨੂੰ ਸ਼ਾਂਤੀ ਨਹੀਂ। ਅਸੀਂ ਜੋ ਵੀ ਕੰਮ ਕਰਦੇ ਆਂਗੇ, ਅਸੀਂ ਉਹਦੇ ਵਿੱਚ ਖੁਸ਼ ਨਹੀਂ ਰਹਿੰਦੇ। ਨਾ ਖੁਸ਼ ਰਹਿਣ ਦਾ ਕਾਰਨ ਉਹੀ, ਜਿਵੇਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਲਿਖਿਆ ਹੈ ਵੀ ਬਿਨਾਂ ਹਰ ਨਾਮ ਤੋਂ ਬਿਨਾਂ ਮੁਕਤ ਨਹੀਂ ਹੁੰਦੀ ਹੈਗੀ। ਜੋ ਪਰਮਾਤਮਾ ਦਾ ਨਾਮ ਆ, ਉਹ ਤੋਂ ਬਿਨਾਂ ਮੁਕਤੀ ਨਹੀਂ ਹੁੰਦੀ। ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ, ਫਿਰ ਸਾਡੇ ਮਨ ਨੂੰ ਸ਼ਾਂਤੀ ਹੋਵੇਗੀ, ਅਸੀਂ ਨਸ਼ਿਆਂ ਵੱਲ ਨਹੀਂ ਜਾਵਾਂਗੇ। ਤੋ ਇਸ ਕਰਕੇ ਜੋ ਨਸ਼ਾ ਹੈ, ਨਸ਼ਾ ਤਾਂ ਪਰਮਾਤਮਾ ਦੇ ਨਾਮ ਦਾ ਹੀ ਲਾ ਲੈਣਾ ਚਾਹੀਦਾ ਹੈ, ਪਰਮਾਤਮਾ ਦੇ ਨਾਮ ਦਾ ਨਸ਼ਾ ਹੈ। ਜੋ ਅਸੀਂ ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ, ਜੈਸੇ ਕਿ ਸੰਤ ਬਾਬਾ ਦਰਸ਼ਨ ਸਿੰਘ ਢੱਕੀ ਸਾਹਿਬ ਵਾਲਿਆਂ ਦੀ ਸੰਗਤ ਕਰਦੇ ਹਾਂ, ਉਹ ਇੱਕ ਗੱਲ ਤੱਕ ਕਹਿ ਰਹੇ ਨੇਗੇ, ਜੋ ਵੀ ਚਾਹ ਹੈ, ਚਾਹ ਵੀ ਇੱਕ ਨਸ਼ਾ ਹੈ। ਜੋ ਕਹਿੰਦੇ ਵੀ ਅਸੀਂ ਦੋ ਡੰਗ ਦੀ ਇੱਕ ਰੋਟੀ ਖਾਂਦੇ ਹਾਂ, ਉਹ ਵੀ ਸਾਨੂੰ ਇੱਕ ਨਸ਼ਾ ਹੈ। ਰ- ਸਾਨੂੰ ਜੋ ਹੈ ਨਸ਼ਾ, ਨਾਮ ਦਾ ਨਸ਼ਾ, ਰੋਟੀ ਦਾ ਨਸ਼ਾ ਇਹੀ ਲੈ ਲੈਣਾ ਚਾਹੀਦਾ। ਉੱਥੇ ਜਦੋਂ ਤੁਸੀਂ ਜਾਓਗੇ ਢੱਕੀ ਸਾਹਿਬ, ਗੁਰਦੁਆਰਾ ਸਾਹਿਬ ਜਾਓਗੇ, ਉੱਥੇ ਤੁਹਾਨੂੰ ਚਾਹ ਦਾ ਲਗਭਗ ਕੀ ਚਾਹ ਤੁਹਾਨੂੰ ਮਿਲੇਗੀ ਹੀ ਨਹੀਂ। ਤੋ ਇਸ ਕਰਕੇ ਜੋ ਨਸ਼ਾ ਹੈ, ਨਸ਼ਿਆਂ ਦੇ ਵਿੱਚ ਸਰਕਾਰਾਂ ਦਾ ਬਹੁਤ ਵੱਡਾ ਹੱਥ ਹੈ ਜੀ। ਕਿਸੇ ਦੀ ਵੀ ਸਰਕਾਰ ਬਣਦੀ ਹੈ, ਨਸ਼ੇ ਵੱਲ ਕਹੀ ਜਾਂਦੇ ਆ ਵੀ ਨਸ਼ਾ ਬੰਦ ਕਰ ਲੈਣਾ ਚਾਹੀਦਾ, ਨਸ਼ਾ ਬੰਦ ਕਰ ਲੈਣਾ ਚਾਹੀਦਾ, ਪਰ ਕਹਿ ਜ਼ਰੂਰ ਦਿੰਦੇ ਨੇ, ਪਰ ਕਰਨ ਵਾਸਤੇ ਨਹੀਂ ਕੋਈ ਤਿਆਰ। ਜੋ।